ਚਲੋ ਫਲਾ ਪਕੜਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਮਿੱਤਰੋ ਪਿੰਡ ਵਾੜਾ ਭਾਈਕੇ ਵਿੱਚ। ਵਾੜਾ ਭਾਈਕਾ ਪਿੰਡ ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ, ਮਿਰਜੇ ਕੇ ਪਿੰਡ ਦਾ ਗਵੰਡੀ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਗੱਡੀਆਂ ਵਾਲੇ ਭਰਾ ਬੈਠੇ ਹੋਏ ਬਾਈ ਬਲਵਿੰਦਰ ਹੋਣੀ, ਬਾਈ ਧਰਮੇ ਹੋਣੀ, ਇਹ ਸਾਰੇ ਭਰਾ ਵਪਾਰ ਦਾ ਕੰਮ ਕਰਦੇ ਆ ਮਿੱਤਰੋ। ਤੇ ਅੱਜ ਉਸ ਵਪਾਰ ਲੈਣ ਦੇ ਵਿੱਚ ਬਾਈ ਹੁਣਾਂ ਦੇ ਕੋਲੇ ਆਈਆਂ ਹੋਈਆਂ ਪੰਜ ਕੱਟੀਆਂ। ਸਾਰੀ ਗੱਲਬਾਤ ਕਰਦੇ ਆਪਾਂ ਬਾਈ ਦੇ ਨਾਲ, ਜਾਣਕਾਰੀ ਲੈਂਦੇ ਆ। ਧਰਮੇ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ ਆਇਆਂ। ਬਹੁਤ ਚੰਗੇ ਜੀ, ਕਿਰਪਾ ਬਾਬੇ ਨਾਨਕ ਦੀ।
ਸਿਹਤਾਂ ਦੇ ਪਰਿਵਾਰ ਠੀਕ ਠਾਕ ਆ?
ਵਧੀਆ ਜੀ ਵਧੀਆ।
ਹੁਣ ਨਾ ਲੜੀ ਮੇਰੇ ਨਾਲ ਲੱਗਾ ਐਤਕੀ ਤਾਂ ਮਾਫ ਆਪਣਾ ਹਨਾ, ਹੁਣ ਤਾਂ ਨਹੀਂ ਲੜਦਾ ਪਈ ਧਰਮੇ?
ਨਹੀਂ ਨਹੀਂ ਯਾਰ, ਆਪਾਂ ਲੜਨ ਵਾਲੇ ਬੰਦੇ ਨਹੀਂ ਹੈਗੇ। ਨਹੀਂ ਵੈਸੇ ਹੀ ਬਸ ਘਰੇ ਥੋੜਾ ਜਿਹਾ ਪ੍ਰੋਬਲਮ ਜੀ ਕਰਕੇ ਨਹੀਂ ਬਣਾਈ ਵੀਡੀਓ, ਇੰਨੇ ਟਾਈਮ ਬਾਅਦ ਬਣਾਉਣ ਲੱਗੇ ਆ।
ਚੱਲ ਕੋਈ ਨਾ ਧਰਮੇ ਬਾਈ, ਪਰ ਐ ਹੁੰਦਾ ਨਾ ਧਰਮੇ ਬਾਈ, ਤੇਰੇ ਕੋਲ ਜਾਨਵਰ ਚੰਗੇ ਆਉਂਦੇ ਉਂਝ ਵੀ ਵੇਚ ਦਿੰਦਾ ਤੂੰ।
ਹਾਂ, ਉਦਾਂ ਹੀ ਵਿਕ ਜਾਂਦੇ ਬਈ, ਇੱਕ ਅੱਧਾ ਆਈ ਦਾ ਆ ਵੀ ਕੱਟੀਆਂ ਹੁਣ ਹੀ ਆਈਆਂ, ਲੇਟ ਆਈਆਂ ਥੋੜੀਆਂ ਜਿਹੀਆਂ, ਤਾਂ ਲੇਟ ਹੋ ਗਿਆ ਆਪਾਂ ਇਸ ਵੇਲੇ ਪਾਉਣ ਲੱਗੇ ਆ ਵੀਡੀਓ।
ਹਾਂ ਠੀਕ, ਚੱਲ ਕੋਈ ਗੱਲ। ਅੱਜ ਕਿੰਨੇ ਜਾਨਵਰ ਆ ਧਰਮੇ ਵੀਰੇ?
ਪੰਜ ਹੈ ਬਈ, ਦੋ ਤਾਂ ਮੋਹਰਾ ਦੀਆਂ ਕੱਟੀਆਂ, ਇੱਕ ਗ੍ਰੇਡਰ ਹੈ ਤੇ ਪਿਓਰ ਬਈ ਨੀਲੀ ਰਾਵੀ ਚ ਦੋ ਹੈ।
ਹਾਂ ਠੀਕ ਹੈ। ਅੱਛਾ ਵੀਰੇ, ਆ ਗ੍ਰੇਡਡ ਕੱਟੀ ਆ ਜਿਹੜੀ, ਇਹ ਕਿੰਨੀ ਉਮਰ ਦੀ ਆ?
ਹਾਂ ਜੀ,
ਤਾਂ
ਇਹ ਵੀਰੇ ਡੇਢ ਸਾਲ ਦੀ ਹੈਗੀ ਕੋਈ, ਡੇਢ ਸਾਲ ਤੋਂ ਪੂਰਾ ਉੱਤੇ ਹੀ ਹੋਊਗੀ, ਪੂਰਾ ਮਹੀਨਾ ਦੋ ਮਹੀਨਾ, ਆਪਾਂ ਜਿੰਨੀ ਹੋਊਗੀ ਉਨੀ ਦੱਸਾਂਗੇ।
ਡੇਢ ਸਾਲ ਦੀ ਆ। ਝੋਲੀ ਝਾਲੀ ਦੀ ਕੱਟੀ ਬਹੁਤ ਚੰਗੀ ਆ। ਹਾਂ
ਮੈਂ ਕਹਿੰਦਾ ਕੁਆਲਿਟੀ ਤਿੰਨੇ ਮਾਵਾਂ ਇਹਨਾਂ ਦੀਆਂ ਨੀਲੀ ਰਾਵੀ ਦੀਆਂ ਬਈ,
ਹੂੰ। ਅੱਛਾ ਧਰਮੇ ਵੀਰੇ, ਇਹ ਕੱਟੀ ਦੀ ਅੱਖਾਂ 'ਚ ਜਵਾਬ ਹੈਗਾ ਕਿ ਨਹੀਂ ਵੀਰੇ?
ਮਾੜਾ ਮੋਟਾ ਹੈਗਾ ਬਈ।
ਮਾੜਾ ਮੋਟਾ ਹੀ ਹੈ ਨਾ।
ਹਾਂਜੀ ਬਈ ਹਾਂ,
ਕੱਟੀ ਕਿੰਨੇ ਦੀ ਦੇ ਦਈਏ ਧਰਮੇ ਬਈ ਇਹ ਇਕੱਲੀ?
ਆਪਾਂ ਲੈਣ ਦੇਣ ਦਾ ਬਾਈ ਹਜ਼ਾਰ ਰੁਪਈਆ ਵੀਰੇ।
ਦੇ ਨਹੀਂ ਲੈ ਜੱਸ ਨੂੰ ਦੱਸ। ਹਾਂ ਤੇ ਨਾ ਕਿੰਨਾ ਕੁ ਕਰ ਕਿੰਨਾ ਕੁ ਕਰ ਦੇਗਾ ਜੱਸ ਨੂੰ?
ਹਾਂ ਜਸ ਨੂੰ ਕੋਈ ਨਹੀਂ, ਮਾਨਤਨ ਕਰਾਂਗੇ, ਕਈ ਦਿਨਾਂ ਤੋਂ ਵੀਡੀਓ ਪਾਈ ਆਪਾਂ
ਨੇੜੇ ਦੀ ਗੱਲ ਤਾਂ ਟਿਕਾਣੇ ਜੇ। ਹੁਣ ਆਪਣਾ ਮੇਰਾ ਕੰਮ ਆ ਹੁਣ ਕਸਾਈ ਦੇ ਨਾਲ ਵੀਡੀਓ ਬਣਾਉਣਾ, ਫਿਰ ਨਾ ਪਸ਼ੂ ਵੇਚ ਜਾਂਦਾ ਅਗਲੇ ਦਾ ਯਾਰ।
ਨੇੜੇ ਜੇ। ਜਸ ਨੂੰ ਵੀਹ ਦੀ ਦੇ ਦਾਂਗੇ, ਹੋਰ ਦੱਸ ਬਸ ਠੀਕ ਹੈ।
ਬਸ ਠੀਕ ਆ ਬਾਈ, ਤੋਰ ਨੂੰ ਤਾਂ ਰਹਿੰਦੀ ਆ ਧਰਮੇ, ਹਨੇਰਾ ਹੀ ਆ ਬਸ।
ਬਸ ਮੈਂ ਕਹਿੰਦਾ ਯਾਰ ਤੋਰ ਤਾਂ ਬਈ ਕੋਈ ਹੈ ਹੀ ਨਹੀਂ ਕੋਈ ਉਹ ਜਗ੍ਹਾ।
ਹਾਂ ਉਹ ਕਿਉਂਕਿ ਵੀਡੀਓ ਤਾਂ ਮੰਗਾਉਣੀ ਮੰਗਾਉਣੀ ਆ। ਅੱਛਾ ਦੋ ਨੰਬਰ ਵਾਲੀ ਕੱਟੀ ਕਿੰਨੇ ਚਿਰ ਦੀ ਆ ਧਰਮੇ ਬਾਈ?
ਹਾਂ, ਇਹ ਵੀਰੇ ਹੈਗੀ ਆ ਕੋਈ ਚੌਦਾਂ ਪੰਦਰਾਂ ਮਹੀਨਿਆਂ ਦੀ ਆ।
ਚੌਦਾਂ ਪੰਦਰਾਂ ਮਹੀਨੇ। ਸਿੰਘ ਹਿੱਲਦੇ ਇਹਦੇ ਦੋਵੇਂ ਵੀਰੇ?
ਹਾਂ, ਸਿੰਘ ਬਾਈ ਦੋਨਾਂ ਦੇ ਹਿਲਦੇ ਇਹਨਾਂ ਨੀਲੀ ਰਾਵੀ ਦੀ ਦੋਵਾਂ।
ਦੋਵਾਂ ਦੇ ਹਿੱਲਦੇ ਹੈ।
ਹਾਂ, ਦੋਨਾਂ ਦੇ ਹਿਲਦੇ ਆ।
ਝੋਲੀ ਝਾਲੀ ਦੀ ਕੱਟੀ ਬੜੀ ਚੰਗੀ ਹੈ ਹਨਾ।
ਆਪਾਂ ਪੰਜਵਾਂ ਥਣ ਲੈਂਦੇ ਹੀ ਨਹੀਂ।
ਹੂੰ। ਅੱਛਾ ਧਰਮੇ ਵੀਰੇ, ਇਹ ਕਿੰਨੇ ਚੌਦਾਂ ਤੇਰਾਂ ਚੌਦਾਂ ਮਹੀਨੇ ਦੀ ਕਿ ਪੰਦਰਾਂ ਦੀ?
ਹਾਂ, ਚੌਦਾਂ ਪੰਦਰਾਂ ਮਹੀਨਿਆਂ ਦੀ ਵੀਰੇ।
ਠੀਕ ਆ ਬਾਈ। ਤੇ ਇੱਕ ਇੱਕ ਗੱਲ ਹੋਰ ਦੱਸ ਦਿੰਦਾ ਬਾਈ ਤੁਹਾਨੂੰ, ਕੱਟੀਆਂ ਘਰੋਂ ਖਰੀਦੀਆਂ ਹੋਈਆਂ ਇਹ ਬਾਈ ਨੇ ਹਨਾ ਧਰਮੇ ਬਾਈ?
ਹਾਂ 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 ਬਈ, ਕਰੂੰ ਇੱਕ ਹੀ ਕਰੂੰ ਆਈਆਂ ਬਈ ਚੰਗੀਆਂ ਮੱਝਾਂ ਦੀਆਂ।
ਹਾਂ ਠੀਕ, ਹਾਂ ਠੀਕ ਆ ਬਾਈ।
ਹੂੰ
ਅੱਛਾ ਇਹ ਤੇ ਇੱਕ ਆ ਨਾਲ ਦੀ ਬੱਲੀ ਕੱਟੀ ਦੂ ਤਿੰਨ ਨੰਬਰ ਵਾਲੀ, ਇਹ ਜੋੜੇ ਦਾ ਮੁੱਲ ਕਰਨਾ ਸੀ ਨਾ ਤੂੰ ਉਹਦਾ ਹੀ?
ਹਾਂਜੀ ਬਈ, ਇਹ ਵੀ ਚੰਗੀ। ਕੋਈ ਨਹੀਂ, ਅੱਡੋ ਅੱਡ ਕਰਾਉਣਾ ਅੱਡੋ ਅੱਡ ਕਰਾਉਣਾ ਭਾਵੇਂ ਜੋੜੇ ਦਾ।
ਹਾਂ ਕੱਡੇ ਵੱਡੀ ਦੱਸ ਦੇ, ਦੋ ਨੰਬਰ ਵਾਲੀ ਕੱਟੀ ਦਾ ਦੱਸ ਦੇ।
ਇਹ ਦੋ ਨੰਬਰ ਵਾਲੀ ਕੱਟੀ ਵੀਰੇ ਪੱਚੀ ਹਜ਼ਾਰ ਦੇ ਦਿਆਂਗੇ ਆਪਾਂ ਨਹੀਂ ਲੈਣਾ, ਮਾਨ ਤਾਂ ਇਹਦੇ ਚ ਵੀ ਕਰ ਦਾਂਗੇ।
ਠੀਕ ਆ ਬਈ, ਮਾਨਤਾ ਨਹੀਂ ਦੇ ਵਿੱਚੋਂ ਵੀਰੇ? ਠੀਕ ਆ। ਤਿੰਨ ਨੰਬਰ ਵਾਲੀ ਕੱਟੀ ਵੀਰੇ ਇਹ ਕਿੰਨੇ ਚਿਰ ਦੀ ਆ?
ਇਹ ਵੀ ਬਸ ਇਹ ਹਾਂ ਸੇਮ ਹੀ ਆ, ਚੌਦਾਂ ਪੰਦਰਾਂ ਮਹੀਨਿਆਂ ਦੀਆਂ ਆਈਆਂ ਆ ਥੋੜੀ।
ਬਸ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਮਹੀਨਿਆਂ ਦੀ ਆ। ਦੋਵਾਂ ਦੇ ਸਿੰਗ ਹਿੱਲਦੇ ਆ ਹਨਾ।
ਹਾਂ, ਦੋਨਾਂ ਦੇ ਸਿੰਗ ਹਿਲਦੇ ਬਈ, ਮੀਣੀਆਂ ਹੀ ਆ।
ਠੀਕ ਆ ਬਾਈ। ਇਹ ਕਿੰਨੇ ਦੀ ਦੇ ਦੇਂਗਾ ਵੀਰੇ?
ਇਹਦਾ ਰੇਟ ਆਪਾਂ ਸਤਾਈ ਹਜ਼ਾਰ ਕਰਾਂਗੇ ਵੀਰੇ।
ਜਾਇਜ਼ ਜਮਾਂ ਜੱਸ ਨੂੰ ਜੋੜੇ ਦਾ।
ਨਹੀਂ, ਉਹ ਥੋੜੀ ਜਿਹੀ ਚੰਗੀ ਆ ਕੁਆਲਿਟੀ ਚ ਪੂਰੀ ਕੱਟੀ, ਝੋਲੀ ਝੂਲੀ ਚ ਨਿੱਕ।
ਨਹੀਂ ਇਹ ਜੋੜੇ ਦਾ ਕਿੰਨੇ, ਜੋੜੇ ਕਿੰਨੇ ਦਾ ਦੇ ਦੇਂਗਾ? ਦੋਵੇਂ ਬੱਲੀਆਂ ਇਕੱਠੇ
ਜੋੜਾ ਬਵੰਜਾ ਬਣਦਾ ਹੈਗਾ, ਆਪਾਂ ਮਾਨ ਤਾਨ ਕਰ ਦਾਂਗੇ ਕੋਈ ਨਹੀਂ।
ਕਿੰਨੇ ਦਾ? ਪੰਤਾਲੀ ਦਾ ਦੇ ਦੇਂਗਾ?
ਕੋਈ ਨੀ, ਪੰਜਾਹ ਤੋਂ ਆਪਾਂ ਥੋੜੇ ਘਣੇ ਹੋਰ ਘੱਟ ਕਰ ਲਾਂਗੇ।
ਨਹੀਂ ਪੰਤਾਲੀ ਦਾ ਜੇ ਤਾਂ ਕਹਿ ਹਾਂ ਦੇ ਦੇਣਾ, ਮੈਂ ਨਿਬੇੜ ਦਿੰਦਾ ਕੰਮ।
ਚੱਲ ਕੋਈ ਨੀ ਯਾਰ, ਮੌਕੇ ਤੇ ਹੋ ਜਾਊਗਾ।
ਬਾਹੂ ਮੌਕੇ ਤੇ ਨਹੀਂ ਜੱਸ ਨੂੰ ਹੀ ਹੁਣ ਤਾਂ ਠਾਵਾ ਕਰਦੇ ਕੰਮ।
ਹਾਂ ਚਾ ਹਾਂ ਕਰ ਦਾਂਗੇ, ਕੋਈ ਨੀ।
ਅੱਛਾ, ਆਹ ਚਾਰ ਨੰਬਰ ਵਾਲੀ ਕੱਟੀ ਬਾਈ।
ਇਹ ਬਈ ਆਪਣੇ ਯਾਰ ਘਰ ਦਾ ਹੀ ਸਾਹਣ ਸੀ ਉਹਨਾਂ ਦੇ, ਮੋਰਾ ਦਾ ਚੰਗੀ ਕੱਟੀ ਹੈ, ਯਾਨੀ ਕਿ ਦਸ ਦਸ ਮਹੀਨਿਆਂ ਦੀ ਆ ਦੋਨੇ ਜੋੜਾ ਹੀ।
ਠੀਕ ਆ ਵੀਰੇ, ਠੀਕ ਆ,
ਇਹਦਾ ਵੀ ਆਪਾਂ ਜੋੜੇ ਦਾ ਰੇਟ ਦੱਸ ਦਾਂਗੇ।
ਠੀਕ ਆ ਬਾਈ,
ਚੰਗੀਆਂ ਕੱਟੀਆਂ, ਯਾਨੀ ਚੰਗੀਆਂ ਮਾਵਾਂ ਇਹਨਾਂ ਦੀਆਂ ਰਿਕਾਰਡ ਵਾਲੀਆਂ, ਜਿਵੇਂ ਦੁੱਧ ਦੁੱਧ ਨੂੰ ਘਰੇ, ਹਾਂ ਘਰੇ ਹਾਂ ਰੱਖੇ।
ਠੀਕ ਆ ਵੀਰੇ, ਠੀਕ ਆ ਬਾਈ। ਤੇ ਅੱਛਾ ਜੇ ਵੀਰੇ ਧਰਮੇ ਬਾਈ, ਜਿਹੜੀ ਉਹ ਪਰਲੀ ਕੱਟੀ ਹੁੰਦੀ ਕਿੰਨੀ ਉਮਰ ਆ?
ਇਹ ਵੀਰੇ ਹੈਗੀਆਂ ਦਸ ਦਸ ਮਹੀਨਿਆਂ ਦੀਆਂ, ਸਾਲ ਦੇ ਅੰਦਰ ਵਾਰੀ।
ਦਸ ਦਸ ਮਹੀਨੇ।
ਹਾਂ
ਇਹ ਕੱਲੀ ਕੱਲੀ ਕਿੰਨੇ ਦੀ ਤੇ ਜੋੜਾ ਕਿੰਨੇ ਦਾ?
ਇਹ ਜੋੜਾ ਬਈ ਆਪਾਂ ਯਾਨੀ ਕਿ ਤੀਹ ਦਾ ਦੇ ਦਾਂਗੇ।
ਤੀਹ ਦਾ। ਤੇ ਕੱਲੀ ਕੱਲੀ
ਕੱਲੀ ਕੱਲੀ ਭਾਵੇਂ ਕਰਾ ਲਓ, ਸਤਾਰਾਂ ਸਤਾਰਾਂ ਕਰਾ ਲਓ ਯਾਰ।
ਮੇਰਾ ਜੋੜਾ ਦੇਣ ਦਾ ਵੀਹ ਹਜ਼ਾਰ ਦਾ ਇਰਾਦਾ ਸੀ,
ਨਹੀਂ ਨਹੀਂ, ਵੀਹ ਦੇ ਤਾਂ ਆਪ ਨੂੰ ਨਹੀਂ ਆਈਆਂ।
ਫੇਰ ਕਿੰਨੇ ਦੀਆਂ?
ਨਹੀਂ, ਰੇਟ ਆਪਾਂ ਤੀਹ ਹਜ਼ਾਰ ਕੀਤਾ ਜੋੜੇ ਦਾ ਬਈ, ਮਾਨ ਕਰ ਦਾਂਗੇ ਦੋ ਹਜ਼ਾਰ ਦਾ, ਹੋਰ ਦੱਸ।
ਮੇਰਾ ਮਨ ਕੀ ਆ ਵੇ ਕਿੰਨੇ? ਮੇਰਾ ਹਾਂ ਨਾ ਹੱਸ ਕੇ ਜੇ ਕਹਦੇ ਵੀ ਇਹਨਾਂ ਦੀਆਂ ਸਭ ਤੇ
ਤਿੰਨ ਹਜ਼ਾਰ ਛੱਡ ਦਾਂਗੇ, ਦੂਰੋਂ ਆਊਗਾ ਯਾਰ ਤੀਹ ਚ, ਹੋਰ ਦੱਸ।
ਤਿੰਨ ਹਜ਼ਾਰ ਛੱਡ ਸਤਾਈ ਦੀਆਂ।
ਹਾਂ ਸਤਾਈ ਦੇ ਦੇ ਦਾਂਗੇ।
ਚੱਲ ਯਾਰ ਮੈਂ ਬਾਹਲੀਆਂ ਨਹੀਂ ਗੱਲਾਂ ਕਰਦਾ, ਕੱਟੀ ਚੰਗੀ ਆ ਥੋੜੀ ਹੌਲੀ। ਪੱਚੀ ਹਜ਼ਾਰ ਦਾ ਜੋੜਾ, ਪੱਚੀ ਹਜ਼ਾਰ ਦਾ ਜੋੜਾ
ਮੈਂ ਕਹਿੰਦਾ ਚੰਗੀਆਂ ਹੀ ਆ ਦੋਵੇਂ ਬਈ, ਕੋਈ ਨੀ ਮੌਕੇ ਤੇ ਕਰ ਲਾਂਗੇ ਮਾਨ ਤਾਂ ਯਾਰ, ਕੋਈ ਗੱਲ ਨੀ।
ਬਸ ਦੇ ਹੀ ਦੇਣੀਆਂ ਤੂੰ, ਜਦੋਂ ਮੌਕਾ ਕਹਿ ਦੇਵੇ ਉਦੋਂ ਸਮਝ ਲੈ ਮਿਲਦੀਆਂ ਹੁੰਦੀਆਂ।
ਕੱਟੀਆਂ ਚੰਗੀਆਂ, ਯਾਨੀ ਕਿ ਚੰਗੇ ਸਾਹਣ ਦੀਆਂ, ਝੋਲੀਆਂ ਝਾਲੀਆਂ ਚੰਗੀਆਂ ਲੱਗੀਆਂ।
ਹੂੰ ਨਹੀਂ ਠੀਕ ਆ ਬਾਈ। ਆ ਆ ਦੋਵੇਂ ਪੁੱਤ ਇੱਕ ਵਾਰੀ ਬੱਲੀਆਂ ਕੱਟੀਆਂ ਦੁਬਾਰਾ ਤੋਂ ਫੇਰ ਵਿਖਾ ਦੇ।
ਫੇਰ ਦਿਖਾ ਦੇ ਬਈ, ਕੋਈ ਨੀ।
ਹਾਂ ਆ ਤਿੰਨੇ ਕੱਟੀਆਂ ਨਾ ਜਿਹੜੀਆਂ ਮਿੱਤਰੋ, ਨੀਲੀ ਰਾਵੀ ਦੇ ਪਾਖਾ ਗ੍ਰੇਡਡ ਕੱਟੀ ਵੀ ਚੰਗੀ ਆ, ਦੇਖ ਸਕਦੇ ਆ ਮਿੱਤਰੋ। ਹੂੰ
ਇਹਦਾ ਸਿੰਗ ਇੱਕ ਹਿੱਲਦਾ ਵਾ।
ਆ ਇੱਕ ਦਾ ਘੱਟ ਹਿਲਦਾ ਵੀ ਇਹਦਾ, ਆਪਾਂ ਦੱਸ ਕੇ ਦੇਵਾਂਗੇ।
ਹੂੰ ਹੂੰ
ਹਾਂ।
ਮੇਰਾ ਵੀਰੇ ਸਾਰਿਆਂ ਨਾਲ ਹੀ ਪਹਿਲਾਂ ਹੀ ਮੇਰਾ ਬੋਲ ਕੇ ਦੱਸ ਕੇ ਦੇ ਦਿੰਦਾ ਨਾ ਚੀਜ਼ ਅਗਲੇ ਨੂੰ, ਇੱਕ ਘੱਟ ਹਿਲਦਾ ਇਹਦਾ।
ਨਹੀਂ ਠੀਕ ਆ, ਸਿਆਣੀ ਗੱਲ ਆ ਬਈ।
ਹਾਂ ਆਪਾਂ ਯਾਰ ਇਕਿਆਸੀ ਨੌ ਉਣਹੱਤਰ ਬਈ ਪਚਾਸੀ ਜ਼ੀਰੋ ਤਰਾਨਵੇਂ, ਇਕਿਆਸੀ ਨੌ ਉਣਹੱਤਰ ਪਚਾਸੀ ਜ਼ੀਰੋ ਤਰਾਨਵੇਂ ਆਪਣਾ ਉਹੀ ਪੁਰਾਣਾ ਨੰਬਰ ਹੈ।
ਧਰਮੇ ਨੰਬਰ ਕਿੰਨਾ ਵੀਰੇ? ਹੂੰ ਇੱਕ ਵਾਰੀ ਹੋਰ ਬੋਲ ਦੇ ਵੀਰੇ ਜੀ। ਠੀਕ ਆ ਬਾਈ, ਲੈ
ਬਹੁਤ ਮਾਣ ਦਿੱਤਾ ਅੱਗੇ ਵੀ ਬਈ, ਝੋਟੀਆਂ ਆਪਾਂ ਬਹੁਤ ਭਾਜ ਲੋਕਾਂ ਨੂੰ ਦਿੱਤੀਆਂ ਆਪਾਂ।
ਸਹੀ ਗੱਲ ਆ ਬਈ। ਹੁਣ ਵੀ ਭਾਣਾ ਲਿਆ ਕੇ ਦਿਆ ਕਰੀ ਮੇਰਾ ਬਾਈ।
ਹਾਂ ਬਈ ਭਾਅ ਨਾਲ ਹੀ ਦੇਵਾਂਗੇ।
ਬਾ ਧਰਮੇ ਨੇ ਕਰਤਾ ਸ਼ੁਰੂ ਕੰਮ ਬਾਈ, ਹੁਣ ਆਇਆ ਕਰਨੀਆਂ ਕੱਟੀਆਂ।
ਹਾਂ
ਇਹਦੇ ਧਰਮੇ ਇੱਕ ਗੱਲ ਹੋਰ ਲੋਕਾਂ ਨੇ ਕਹੀ ਆ ਵੀ ਉਹ ਕਹਿੰਦੇ ਨੇ ਵੀ ਭਰਾਵਾਂ ਨੂੰ ਕਿਹਾ ਕਰੋ ਵੀ ਝੋਟੀਆਂ ਬਣਨ ਵਾਲੀਆਂ ਲਿਆ ਕੇ ਦਿਆ ਕਰੋ, ਵੀ ਬਾਲੀਆਂ ਨਿੱਕੀਆਂ ਨੂੰ ਸਾਂਭਣ ਤੇ ਟਾਈਮ ਲੱਗ ਜਾਂਦਾ ਸੀ।
ਹਾਂ ਬਣਨ ਵਾਲੀ ਝੋਟੀ ਬਈ ਇੱਕ ਆਪਾਂ ਬਹੁਤ ਤਕੜੀ ਹੁਣ ਵੇਚੀ, ਅੱਜ ਹੀ ਚੜਾਈ ਆ।
ਠੀਕ ਆ।
ਹਾਂ ਬਈ ਬਹੁਤ ਚੰਗੀ ਝੋਟੀ ਗਈ ਆਪਣੇ ਕੋਲ, ਤਿੰਨ ਸਾਲ ਦੀ ਸੀ ਬਈ ਮੇਲੇ 'ਚ ਪੈਣ ਵਾਲੇ।
ਇੱਕ ਬਾਈ ਬਲਵਿੰਦਰ ਕੋਲੋਂ ਮੈਂ ਸੁਣਿਆ ਜਿਹੜੀ ਗਈ ਉਹ ਗੱਭਣ ਨਿਕਲੀ ਦੋਵਾਂ ਮਹੀਨੇ।
ਉਹ ਵੀ ਗੱਭਣ ਨਿਕਲ ਆਈ, ਅਸੀਂ ਤਾਂ ਬਈ ਫੰਡਰ ਕਰਕੇ ਦਿੱਤੀ ਸੀ ਉਹਨੂੰ, ਅਗਲੇ ਦੀ ਬਰਾਤ ਹੈ।
ਹਾਂ ਉਹ ਦੋਵਾਂ ਮਹੀਨੇ ਪਰਸੋਂ ਚੌਥੇ ਹੀ ਮੈਂ ਵੀਡੀਓ ਬਣ ਪਾਈ ਸੀ ਬਾਈ, ਉਹ ਪਤਾ ਨੀ ਬਵੰਜਾ ਹਜ਼ਾਰ ਦੀ ਵਿਕੀ ਸੀ ਝੋਟੀ ਤੇ ਗੱਭਣ ਨਿਕਲ ਆਈ ਦੋਵਾਂ ਮਹੀਨਿਆਂ ਦੀ ਬਾਈ।
ਹਾਂ ਉਹ ਗੱਭਣ ਨਿਕਲੀ ਬਈ। ਹਾਂ ਬਈ, ਹਾਂ ਹਾਂ ਬਈ ਦੋ ਟਾਈਮ ਆਪਾਂ ਬਈ ਅਗਲੇ ਨੂੰ ਖੁੱਲੇ ਜਰੇ ਨਾਲ ਦੇ ਦਿੰਦੇ ਕੁਛ ਨੀ ਯਾਰ।
ਚਲੋ ਵਧਾਈਆਂ ਉਹਨੂੰ ਭਰਾ ਨੂੰ ਹਨਾ। ਨਹੀਂ ਤੇ ਇਹ ਗੱਲ ਹੈਗੀ ਤੁਹਾਡੇ ਕੋਲ ਕਈ ਜਾਨਵਰ ਜਾ ਕੇ ਟਿਕਾਣੇ ਤੇ ਨਿਕਲੇ ਧਰਮੇ ਬਾਈ, ਇਹ ਗੱਲ ਮੰਨ।
ਹਾਂ ਬਹੁਤ ਜਗ੍ਹਾ ਦੇ ਨਿਕਲੇ ਬਈ।
ਹਾਂ ਇਹ ਜਾਨਵਰ ਸੀ ਬਾਈ ਹੁਣਾਂ ਦੇ, ਮਾਫੀ ਚਾਹਾਂਗੇ ਵੀਡੀਓ ਵਿੱਚ ਤੋਰ ਕੇ ਨਹੀਂ ਵਿਖਾ ਸਕੇ ਕਿਉਂਕਿ ਉਹ ਨਹੀਂ ਵਿਖਾ ਸਕੇ ਕਿਉਂਕਿ ਬਾਈ ਹਨੇਰਾ ਵਾ ਇੱਕ ਲੇਟ ਆ, ਅੱਗੇ ਹਨੇਰੇ ਦੇ ਵਿੱਚ ਕੁਆਲਿਟੀ ਨਹੀਂ ਬਣਨੀ ਸੀ ਤੋਰਨ ਤੋਂ ਬਾਅਦ।
ਹਾਂ ਲੇਟ ਹੋ ਗਿਆ ਕੰਮ।
ਤੇ ਇੱਥੇ ਖੜੀਆਂ ਨੂੰ ਤੁਹਾਨੂੰ ਵਧੀਆ ਜ਼ਬਰਦਸਤ ਕੁਆਲਿਟੀ ਦੇ ਦਿੱਤੀ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਲਾਲ ਰੰਗ ਦਾ ਬਟਨ ਜ਼ਰੂਰ ਨਪਾ ਲਿਓ ਜੇ ਚਾਹੁੰਦੇ ਹੋ New Gill Farmer.
ਬਾਕੀ ਜੇ ਬਈ video ਮੰਗੂਗਾ ਵੀ ਕੋਈ, ਦਿਨੇ ਵੀ ਭੇਜ ਦਾਂਗੇ ਯਾਰ, ਉਹ ਜੀ ਕੋਈ ਗੱਲ ਹੈ ਨਹੀਂ ਨੁਕਸ ਵਾਲੇ, ਭੇਜ ਵੀ ਦੇਵਾਂਗੇ, ਕੋਈ ਗੱਲ ਹੀ ਕੋਈ ਨਹੀਂ।
ਹਾਂ ਬਾ ਵੀਡੀਓ ਮੰਗਵਾ ਕੇ ਭੇਜ ਦੇਣਗੇ। ਹਾਂ ਧੰਨਵਾਦ, ਸ਼ੁਕਰੀਆ, ਚਾਹੁੰਦੇ ਰਹੋ।